ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਦੀ ਵੀਡੀਓ ਵਿੱਚ ਮੈਂ ਆਪ ਸਭ ਨੂੰ ਇਹ ਦੱਸਣ ਜਾ ਰਹੀ ਹਾਂ ਕਿ ਜਿਹੜੇ ਲੋਕ ਰੋਜ਼ ਬੰਦਗੀ ਕਰਦੇ ਆ, ਜਿਹੜੇ ਰੋਜ਼ ਸਿਮਰਨ ਕਰਦੇ ਆ, ਜਿਹੜੇ ਲੋਕ ਪੂਜਾ ਪਾਠ ਕਰਦੇ ਆ, ਉਹ ਇਹ ਗੱਲ ਕਹਿੰਦੇ ਆ ਕਿ ਅਸੀਂ ਹਰ ਰੋਜ਼ ਪਾਠ ਕਰਦੇ ਆ, ਦੱਸੇ ਹੋਏ ਗੁਰੂ ਦੇ ਤਰੀਕੇ ਦੇ ਨਾਲ ਬੈਠਦੇ ਆ, ਪਰ ਸਾਡੀ ਪਰਮਾਤਮਾ ਦੇ ਨਾਲ ਲਿਵ ਕਿਉਂ ਨਹੀਂ ਜੁੜਦੀ? ਸਾਡੀ ਉਹ ਪਰਮਾਤਮਾ ਦੇ ਨਾਲ ਤਾਰ ਨਹੀਂ ਜੁੜਦੀ ਅਤੇ ਸਾਨੂੰ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਆਪਾਂ ਬਹੁਤ ਵਾਰੀ ਸੁਣਿਆ ਹੋਵੇਗਾ ਕਿ ਜਦੋਂ ਬੰਦਗੀ ਕਰਦੇ ਹਾਂ, ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਬੜਾ ਆਨੰਦ ਆਉਂਦਾ ਹੈ, ਬੜਾ ਸਕੂਨ ਮਿਲਦਾ ਹੈ। ਬੰਦਗੀ ਕਰਦਿਆਂ ਕਰਦਿਆਂ ਸਾਨੂੰ ਇਹ ਸਭ ਕੁਝ ਨਹੀਂ ਮਿਲਦਾ, ਨਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਨਾ ਮਨ ਸ਼ਾਂਤ ਹੁੰਦਾ ਹੈ, ਨਾ ਸਰੀਰ ਹਲਕਾ ਹੁੰਦਾ ਹੈ। ਕੁਝ ਗੱਲਾਂ ਹੁੰਦੀਆਂ ਨੇ, ਕੁਝ ਸਾਡੇ ਵਿੱਚ ਕਮੀਆਂ ਹੁੰਦੀਆਂ ਨੇ, ਜਿਸ ਕਰਕੇ ਸਾਡੀ ਤਾਰ ਪਰਮਾਤਮਾ ਦੇ ਨਾਲ ਨਹੀਂ ਜੁੜਦੀ। ਉਹ ਇਹ ਕਮੀਆਂ ਹਨ, ਸਾਡਾ ਅੰਦਰੋਂ ਮਨ ਬਹੁਤ ਕਰਦਾ ਕਿ ਅਸੀਂ ਆਪਣੇ ਰੱਬ ਨੂੰ ਯਾਦ ਕਰੀਏ, ਸਦਾ ਮਾਲਕ ਦੇ ਚਰਨਾਂ ਦੇ ਨਾਲ ਜੁੜੇ ਰਹੀਏ, ਸਾਨੂੰ ਸਾਡਾ ਰੱਬ ਮਹਿਸੂਸ ਹੋਵੇ, ਅਸੀਂ ਵੀ ਆਪਣੇ ਮਾਲਕ ਦੇ ਨਾਲ ਗੱਲਾਂ ਕਰੀਏ, ਪਰ ਅਸੀਂ ਉਨੀ ਬੰਦਗੀ ਕਰਦੇ ਨਹੀਂ ਜਿੰਨੀ ਸਾਨੂੰ ਲੋੜ ਹੁੰਦੀ ਹੈ, ਕਿਉਂਕਿ ਸਾਡੇ ਕੋਲ ਹੁਣ ਟਾਈਮ ਨਹੀਂ ਰਹਿ ਗਿਆ। ਇਹ ਕਮੀ ਆ ਕਿ ਸਾਡੇ ਕੋਲ ਟਾਈਮ ਘੱਟ ਹੁੰਦਾ। ਜਦੋਂ ਅਸੀਂ ਰੋਜ਼ ਬੈਠਦੇ ਹਾਂ ਅਤੇ ਪੂਰਾ ਟਾਈਮ ਦਿੰਦੇ ਹਾਂ, ਤਾਂ ਸਾਡੇ ਸਰੀਰ ਨੂੰ ਐਨਰਜੀ ਵੀ ਮਿਲਣ ਲੱਗ ਪੈਂਦੀ ਆ। ਉਹਦੇ ਨਾਲ ਜਿਹੜਾ ਕੰਮ ਅਸੀਂ ਸੋਚਦੇ ਹਾਂ, ਉਹ ਕੰਮ ਪੂਰਾ ਹੋ ਜਾਂਦਾ। ਤੀਸਰੀ ਗੱਲ ਇਹ ਹੈ ਕਿ ਅਸੀਂ ਬੰਦਗੀ ਤਾਂ ਕਰਦੇ ਹਾਂ, ਪਰ ਅਸੀਂ ਪੂਰਾ ਯਕੀਨ ਨਹੀਂ ਰੱਖਦੇ। ਸਾਡੇ ਮਨ ਦੇ ਵਿੱਚ ਇਹ ਗੱਲ ਫਸੀ ਰਹਿੰਦੀ ਹੈ ਕਿ ਸਾਡਾ ਕੰਮ ਬਣਨਾ ਹੈ ਜਾਂ ਨਹੀਂ, ਕਿਉਂਕਿ ਸਾਡਾ ਇੱਕ ਪੱਕਾ ਭਰੋਸਾ ਨਹੀਂ ਹੁੰਦਾ। ਇਸ ਕਰਕੇ ਅਸੀਂ ਫਸੇ ਰਹਿੰਦੇ ਹਾਂ।
ਉਂਝ ਅਸੀਂ ਬੰਦਗੀ ਕਰਦੇ ਹਾਂ, ਪਰ ਸਾਡਾ ਦਿਲੋਂ ਪਿਆਰ ਨਹੀਂ ਹੁੰਦਾ। ਜੇ ਸਾਡਾ ਦਿਲੋਂ ਪਿਆਰ ਬਣ ਗਿਆ ਤਾਂ ਫਿਰ ਸਾਡੀ ਪਰਮਾਤਮਾ ਦੇ ਨਾਲ ਤਾਰ ਵੀ ਜੁੜ ਜਾਣੀ ਹੈ। ਨਾ ਜਿਹੜੇ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।